ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਅਕਸਰ ਹੀ ਸੁਣਨ ਵਿੱਚ ਆਉਂਦੀਆਂ ਹਨ। ਮੋਬਾਇਲ ਅਤੇ ਹੋਰ ਕੀਮਤੀ ਸਮਾਨ ਖੋਹਣ ਦੀਆਂ ਵਾਰਦਾਤਾਂ ਸੁਣਦੇ ਹਾਂ, ਪਰ ਇੱਕ ਅਜੀਬ ਘਟਨਾ ਬੀਤੇ ਦਿਨੀ ਖਾਲੜਾ ਤੋਂ ਥੋੜ੍ਹੀ ਦੂਰ ਪੈਂਦੇ ਪਿੰਡ ਮਾੜੀ ਮੇਘਾ ਵਿਖੇ ਵਾਪਰੀ, ਜੋ ਲੋਕਾਂ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਥਾਣਾ ਖਾਲੜਾ ਵਿਖੇ ਰਿਪੋਰਟ ਦਰਜ ਕਰਾਉਂਦੇ ਹੋਏ ਬੂਟਾ ਸਿੰਘ ਵਾਸੀ ਮਾੜੀ ਮੇਘਾ ਨੇ ਭਰੀਆਂ ਅੱਖਾਂ ਨਾਲ ਬੋਲਦਿਆਂ ਕਿਹਾ ਕਿ ਮੈਂ ਗਰੀਬ ਆਦਮੀ ਹਾਂ ਤੇ ਬੱਕਰੀਆਂ ਦਾ ਕੰਮ ਕਰਦਾ ਹਾਂ, ਆਪਣੇ ਪਰਿਵਾਰ ਦਾ ਢਿੱਡ ਭਰਦਾ ਹਾਂ। ਮੈਂ ਅਤੇ ਮੇਰਾ ਲੜਕਾ ਬੀਤੇ ਕੱਲ੍ਹ ਪਿੰਡ ਮਾੜੀ ਮੇਘਾ ਡਰੇਨ ਦੇ ਨਾਲ ਆਪਣੀਆਂ ਬੱਕਰੀਆਂ ਚਾਰ ਰਹੇ ਸੀ, ਤਾਂ ਇੰਨੇ ਨੂੰ ਚਾਰ ਅਣਪਛਾਤੇ ਵਿਅਕਤੀ ਇੱਕ ਡਿਜ਼ਾਇਰ ਗੱਡੀ ਵਿੱਚ ਸਵਾਰ ਹੋ ਕੇ ਆਏ ਤੇ ਉਹਨਾਂ ਮੇਰੀਆਂ ਅੱਖਾਂ ਦੇ ਸਾਹਮਣੇ ਬੱਕਰੀਆਂ ਕਾਰ ਵਿੱਚ ਸੁੱਟ ਕੇ ਲੈ ਗਏ। ਆਓ ਸੁਣਦੇ ਹਾਂ ਬੂਟਾ ਸਿੰਘ ਇਸ ਘਟਨਾ ਬਾਰੇ ਕੀ ਦੱਸਦੇ ਹਨ।
ਕੀ ਨਾਂ ਜੀ?
ਬੂਟਾ ਸਿੰਘ ਵੀ।
ਕਿਹੜਾ ਪਿੰਡ?
ਮਾੜੀ ਮੇਘਾ।
ਤੇ ਆ ਦਰਖਾਸਤ ਕਾਹਦੀ ਹੈ?
ਦਰਖਾਸਤ ਸ਼ਾਹ ਮਾਲ ਚੋਂ ਬੱਕਰੀਆਂ ਚੁੱਕ ਕੇ ਲੈ ਗਏ ਚੋਰ।
ਕਿਹੜੇ ਕੋ- ਕਿੱਥੋਂ?
ਮਾੜੀ ਮੇਘੇ ਤੋਂ ਹੀ।
ਕਿੱਦਾਂ ਚੁੱਕ ਕੇ ਲੈ ਗਏ?
ਘਰ ਦੇ ਕੋਲੋਂ ਹੀ ਅਸੀਂ ਕੋਲ ਖਲੋਤਾ ਹੀ ਮਾਲ ਚੋਂ ਦਵਾ ਦਵ ਫੜ ਕੇ ਗਾਂਹ ਗਏ।
ਕਾਹਦੇ ਚ ਲੈ ਗਏ ਆ?
ਗੱਡੀ ਸਵਿਫਟ ਡਿਜ਼ਾਇਰ।
ਕਿੰਨੇ ਜਣੇ ਸੀ?
ਚਾਰ ਜਣੇ।
ਤੇ ਤੁਹਾਨੂੰ ਪਤਾ ਨਹੀਂ ਲੱਗਾ?
ਮ, ਕੋਲੋਂ ਹੀ ਲੈ ਗਏ, ਨਾਲ ਬਹੁਤ ਵਧੀ ਲੈ ਗਏ।
ਤੇ
ਕੋਈ ਹਥਿਆਰ ਹਥਿਊਰ ਵੀ ਉਹਨਾਂ ਕੋਲ ਹੈਗੇ।
ਕਿੰਨੇ ਦਾ ਨੁਕਸਾਨ ਹੋਇਆ ਜੀ?
ਮੇਰਾ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ।
ਕਿੰਨੀਆਂ ਕੁ ਬੱਕਰੀਆਂ ਕਿੰਨੀਆਂ ਰੱਖੀਆਂ ਜੀ?
ਬੱਕਰੀਆਂ ਵੀਹ ਭਰਾਵਾ, ਵੀਹ ਹੁਣ ਥਾਣੇ ਚੱਲੇ ਆ ਜੇ, ਵੇਖੋ ਕੋਈ ਗੱਲ ਨਹੀਂ।
ਹੁਣ ਕਿੱਥੇ ਜਾਂਦਾ ਜੀ?
ਤੇ ਪਤਾ ਲੱਗਾ ਕੌਣ ਕਿਹੜੇ ਬੰਦੇ ਆ?
ਨਹੀਂ ਬਹੂ, ਕੋਈ ਪਤਾ ਨਹੀਂ ਹੈ।
ਤੇ ਕੀ ਚਾਹੁੰਦੇ ਜੀ?
ਚਲੋ ਮਾਲਕ ਚਾਹਣਾ ਕੀ ਹੁਣ, ਰੋ ਰਾ ਕੇ ਚੁੱਪ ਕਰ ਜਾ ਰੋ।